ਹਾਂ ਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਆਪਾਂ ਜੋ ਬਲੌਗ ਬਣਾ ਰਹੇ ਹਾਂ, ਆਪਾਂ ਤੂੜੀ ਵਾਲੇ ਰੀਪਰ ਤੇ ਬਣਾ ਰਹੇ ਹਾਂ। ਇਹਦੇ ਵਿੱਚ ਆਪਾਂ ਥੋੜਾ ਥੋੜਾ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਕਿੱਦਾਂ ਟਰਾਲੀਆਂ ਭਰ ਰਹੀਆਂ ਨੇ। ਆਓ ਦਿਖਾਈਏ ਤੁਹਾਨੂੰ ਇਹ ਇਹ ਤੇ ਆਹ ਆਪਾਂ ਕੀ ਕੰਮ ਕਰਦੇ ਹਾਂ। ਆਪਣਾ ਟਰੈਕਟਰ ਆ, ਹੁਣ ਚਾਲੂ ਕਰਨਾ ਇਹ ਮੰਨ ਲਓ, ਇਸ ਤੋਂ ਬਾਅਦ ਫਿਰ ਥੋੜੇ ਥੋੜੇ ਕਲਿੱਪ ਦਿਖਾਵਾਂਗੇ। ਆਹੀ ਹੈ ਅੱਜ ਇਹਨਾਂ ਖੇਤਾਂ ਵਿੱਚ ਉਹ ਕਰਨਾ। ਇੱਕ ਉਹ ਸਾਹਮਣੇ ਟਰਾਲੀ ਖੜੀ ਹੈ, ਇੱਕ ਇੱਧਰ ਖੜੀ ਹੈ, ਤੀਜੀ ਆਪਣੀ ਆਹ ਪਾਈ ਹੋਈ ਹੈ। ਇਸ ਤੋਂ ਬਾਅਦ ਦਿਖਾਉਂਦੇ ਆ। ਚਲੋ ਫਿਰ ਚੱਲਦੇ ਦਾ ਦਿਖਾਵਾਂਗੇ, ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਦਿਖਾਵਾਂਗੇ, ਕਿਉਂਕਿ ਉੱਪਰ ਵੀ ਆਪਾਂ ਨੇ ਕੰਮ ਕਰਨਾ, ਇਸ ਲਈ ਸਾਰੀ ਵੀਡੀਓ ਦੂਜੇ ਲੋਟ ਤਾਂ ਬਣਾ ਨਹੀਂ ਸਕਦੇ, ਪਰ ਥੋੜ੍ਹੀ ਥੋੜ੍ਹੇ ਕਲਿੱਪਾਂ 'ਚ ਦਿਖਾਵਾਂਗੇ। ਜਦੋਂ ਦੂਜਾ ਆਪਣਾ ਭਤੀਜਾ ਆ ਕੇ ਬਣਾਉਣ ਲੱਗੂ ਨਾ, ਫਿਰ ਤੁਹਾਨੂੰ ਇਹਦੀਆਂ ਵੀਡੀਓ ਚੱਲਦੇ ਦੀਆਂ ਦਿਖਾਵਾਂਗੇ। ਹਾਂ ਚਲੋ ਜੀ, ਦੇਖੋ ਫਿਰ ਆ ਸਟਾਰਟ ਕਰਨ ਲੱਗਿਆ ਥੋੜਾ ਮਸ਼ੀਨ ਨੂੰ ਤੇਲ ਪਾਣੀ ਲਾ ਦਈਏ ਰੀਲ ਨੂੰ। ਆ ਰੀਲ ਨੂੰ ਤੇਲ ਲਾ ਰਿਹਾ, ਉਸ ਤੋਂ ਬਾਅਦ ਫਿਰ ਆਪਾਂ ਸਟਾਰਟ ਕਰਦੇ। ਲਓ ਜੀ, ਕਰਤਾ ਸਟਾਰਟ ਕੰਮ। ਫਿਰ ਹੋਰ ਵੀਡੀਓ ਤੇ ਦਿਖਾਉਂਦੇ ਆ ਹੋਰ। ਲਓ ਜੀ ਦੋਸਤੋ, ਪਹਿਲੀ ਟਰਾਲੀ ਆਪਾਂ ਨੇ ਭਰਤੀ ਹੁਣ। ਆ ਦਿਖਾਉਂਦੇ ਆ ਤੁਹਾਨੂੰ, ਕੱਢਦੇ ਆ ਟਰਾਲੀ। ਆ ਭਰ ਗਈ ਟਰਾਲੀ, ਦੂਜੀ ਪਾ ਰਹੇ ਆ।
ਬਾਕੀ ਦਾ ਨਾਲ ਹੁੰਦੀ ਮਾੜਾ ਮਾੜਾ ਦਿਖਾਈ ਜਾਂਦਾ ਕਲਿੱਪਾਂ 'ਚ ਤੁਹਾਨੂੰ, ਤੁਸੀਂ ਦੇਖਿਓ। ਆਪਣੀ ਪਹਿਲੀ ਟਰਾਲੀ ਦੀ ਸ਼ੁਰੂਆਤ ਹੋ ਗਈ, ਭਰ ਗਈ। ਦੋਸਤੋ, ਆਹ ਚੱਲ ਰਿਹਾ ਹੁਣ ਦੇਖੋ, ਇਹਦੇ ਵਿੱਚ ਆਹ ਆਪਣੀ ਹੁਣ ਪੰਜਵੀਂ ਟਰਾਲੀ ਹੋ ਗਈ। ਆਹ ਆਹ ਮੇਰਾ ਸੁੱਖੀ ਭਤੀਜਾ ਉਹ ਚਲਾ ਰਿਹਾ ਹੁਣ, ਕਰਕੇ ਮੈਂ ਥੱਲੇ ਬੈਠਾ ਸੀ ਯਾਰ, ਮੈਂ ਕਿਹਾ ਵੀਡੀਓ ਥੋੜ੍ਹੀ ਜਿਹੀ ਸ਼ੂਟ ਕਰ ਲਈਏ। ਆ ਭਰ ਗਈ ਟਰਾਲੀ, ਲਗਾਉਂਦੇ ਆ ਅਗਲੀ ਟਰਾਲੀਆਂ 'ਚ। ਹੁਣ ਉਹ ਸਾਹਮਣੇ ਜਾਣਾ ਥੋੜ੍ਹੀ ਜਿਹਾ, ਉੱਥੇ ਟਰਾਲੀ ਆਪਣੀ ਆਹ ਦੂਜੀ ਉੱਥੇ ਜਾਣਾ। ਬਸ ਟਰਾਲੀ ਭਰਨੇ ਵਾਲੀ ਉਹ ਨੇੜੇ ਲੱਗੀ ਹੋਈ ਹੈ। ਆਹ ਛੇਵੀਂ ਟਰਾਲੀ ਹੈ। ਮਸ਼ੀਨ ਆਪਣੀ ਇਹ ਚੈਨੀ ਵਾਲਿਆਂ, ਚੈਨੀ ਗਰੁੱਪ ਦੀ, ਨਿਊ ਹਾਲੈਂਡ ਟਰੈਕਟਰ। ਵਧੀਆ ਭਾਈ ਰੀਪਰ ਇਹ, ਜਾਣੀ ਰੀਪਰ ਆਪਾਂ ਨੇ ਕਈ ਹੋਰ ਵੀ ਚਲਾਏ ਨੇ। ਇਹ ਰੀਪਰ ਦੀ ਆਪਾਂ ਨੂੰ ਜਿਹੜੀ ਬਣਾਉਣ ਦੀ ਖਪਤ ਆ ਉਹ ਵਧੀਆ ਹੈ। ਤਕਰੀਬਨ ਬਾਈ ਚੌਵੀ ਮਿੰਟ ਭਰ ਦਿੰਦੀ ਹੈ ਇਹ। ਆਹ ਭਰ ਗਈ ਟਰਾਲੀ, ਅੱਗੇ ਫੇਰ ਬਦਲ ਕੇ ਹੋਰ ਪਾਵਾਂਗੇ ਦੂਜੀ ਹੋਰ ਕੋਈ ਟਰਾਲੀ। ਪਹਿਲੀ ਟਰਾਲੀ ਬਦਲਤੀ, ਹੁਣ ਅਗਲੀ ਟਰਾਲੀ ਪਾ ਰਹੇ ਨੇ। ਸਾਹਮਣੇ ਦਿਖਦਾ ਹੀ ਹੈ ਤੁਹਾਨੂੰ ਵੀ ਇਹ ਟਰਾਲੀ ਦਾ ਵੀ ਦੱਸਦੇ ਹਾਂ ਵੀ ਆਪਾਂ ਕਿੰਨਾ ਕੁ ਟਾਈਮ ਲੱਗਦਾ ਇਹਨਾਂ। ਵੀਡੀਓ 'ਚ ਨਹੀਂ ਦਿਖਾਵਾਂਗੇ, ਪਰ ਟਾਈਮ ਨੋਟ ਕਰਾਂਗੇ ਆਪਾਂ, ਉਹ ਦਿਖਾਵਾਂਗੇ ਤੁਹਾਨੂੰ। ਆਓ ਦੇਖਦੇ ਹਾਂ ਫਿਰ ਅੱਗੇ। ਟਰਾਲੀ ਤਾਂ ਪੈ ਗਈ, ਹੁਣ ਸਟਾਰਟ ਹੋਊਗਾ ਕੰਮ।
ਉਹ ਸਾਹਮਣੇ ਇੱਕ ਟਰਾਲੀ ਭਰੀ ਹੋਈ ਹੈ, ਦੂਜੀ ਟਰਾਲੀ ਉਹ ਸਾਹਮਣੇ ਭਰ ਕੇ ਆ ਗਏ ਪਹਿਲਾਂ, ਉਹ ਟਰੈਕਟਰ ਹੁਣ ਪਾ ਰਿਹਾ। ਆਪਣੇ ਤਿੰਨ ਟਰਾਲੀਆਂ ਨੇ। ਆਹ ਟਰਾਲੀ ਦਾ ਫੇਰ ਸਟਾਰਟ ਹੋ ਗਿਆ ਅੱਗੇ। ਉਹ ਇੱਕ ਸਾਹਮਣੇ ਇਹ ਵੀ ਭਰੀ ਹੋਈ ਹੈ, ਇੱਕ ਉਹ ਪਿੱਛੇ ਭਰੀ ਹੋਈ ਸੀ। ਉਹ ਤਾਂ ਘਰ ਦੇ ਨੇੜੇ ਹੀ ਭਰ ਰਹੇ ਨੇ। ਆਹ ਆਪਣੇ ਪਿੰਡੇ ਚੱਲਦੀ ਆ ਰੀਪਰ ਇਹ ਮਸ਼ੀਨ। ਹੋ ਗਿਆ ਜੀ ਸਟਾਰਟ। ਅਗਲੀ ਟਰਾਲੀ ਆ ਗਈ ਭਾਈ ਫੇਰ। ਹੁਣ ਜਿਹੜੀ ਪਿਛਲੇ ਪਿੱਛੋਂ ਹੁਣ ਭਰ ਕੇ ਹਟੇ ਨੇ ਟਰਾਲੀ, ਇਹਦਾ ਟਾਈਮ ਹੈ ਬਾਈ ਮਿੰਟ ਉੱਨੀ ਸਕਿੰਟ। ਇਹ 'ਚ ਵੀ ਹਜੇ ਇੱਕ ਮੰਨ ਲਓ ਵੀ ਖੱਤੀ ਆ ਇਹੋ ਜਿਹੀ ਤੀ ਵੀ ਜਿਹੜੀ ਅੱਧੇ ਕੁ ਵਿੱਘੇ ਥਾਂ ਉਹ ਅੱਡ ਤੀ, ਉਹਦੇ ਵਿੱਚ ਘੁਮਾਈ ਗਿਆ, ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਗਿਆ। ਦੋਸਤੋ, ਇੱਕ ਹੋਰ ਗੱਲ ਆ ਵੀ ਮੈਂ ਆਪਣੇ ਮੋਬਾਇਲ ਇਹ ਦਸ ਕੁ ਮਿੰਟਾਂ ਦੀ ਵੀਡੀਓ ਚੱਕਦਾ, ਇਸ ਕਰਕੇ ਹੁਣ ਇਹ ਬਲੌਗ ਇੱਥੇ ਆਪਾਂ ਬੰਦ ਕਰਨਾ। ਅਗਲਾ ਬਲੌਗ ਦਿਖਾਵਾਂਗੇ ਤੁਹਾਨੂੰ ਹੋਰ। ਜੁੜੇ ਰਹੋ ਸਾਡੇ ਚੈਨਲ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ। ਦੋਸਤੋ, ਆਪਣਾ ਵਿਚਾਰ ਵੀ ਦੱਸਿਆ ਕਰੋ ਜ਼ਰੂਰ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।